ਸਾਲ 2025 ਹੈ ਤੇ haldi rog ਇੱਕ ਵੱਡੀ ਸਮੱਸਿਆ ਬਣਿਆ ਹੋਇਆ ਹੈ, ਤੇ ਇਸ ਤੋਂ ਵੀ ਵੱਡੀ ਸਮੱਸਿਆ ਕਿਤੇ ਅਗਲੇ ਸਾਲ ਨਾ ਖੜੀ ਹੋ ਜਾਵੇ, ਉਹਦੇ ਲਈ ਤੁਹਾਨੂੰ ਹੁਣੇ ਧਿਆਨ ਰੱਖਣਾ ਪਏਗਾ। ਦੇਖੋ, ਜਦੋਂ ਵੀ ਅਸੀਂ ਝੋਨਾ ਕੰਬਾਈਨ ਦੇ ਨਾਲ ਵੱਢਦੇ ਹਾਂ ਤਾਂ ਉਸ ਸਮੇਂ ਕੀ ਹੁੰਦਾ ਕਿ ਬਾਸਕਟ ਦੇ ਵਿੱਚ ਝੋਨਾ ਜਾਂਦਾ ਹੈ ਤਾਂ ਜਿਹੜਾ haldi rog ਦੇ ਕਣ ਹੈ ਸਾਰੇ bij ਦੇ ਉੱਤੇ ਜਿਹੜਾ ਹੈਗਾ ਇਸ ਤਰ੍ਹਾਂ ਕਰਕੇ ਚਿਪਕ ਜਾਣਗੇ, ਤੇ ਉਹ ਜਿਹੜਾ ਕਲੈਮੀਡੋਸਪੋਰ ਹੈ ਜਾਂ ਬਿਮਾਰੀ ਦੇ ਕਣ ਹੈਗੇ ਆ, ਉਹ ਅਗਲੇ ਸਾਲ ਵਾਸਤੇ ਉਵੇਂ ਤੁਹਾਡੇ ਖੇਤ 'ਚ ਇਨਫੈਕਸ਼ਨ ਕਰ ਸਕਦੇ ਆ। ਤਾਂ ਫੇਰ ਇਹ ਤੋਂ ਸਾਵਧਾਨੀ ਵਰਤਣੀ ਪਏਗੀ। ਹੁਣੇ ਕੀ ਕਰਾਂਗੇ? ਸਭ ਤੋਂ ਪਹਿਲਾਂ ਤਾਂ ਹੁਣ ਤੁਸੀਂ ਆਪਦੇ ਖੇਤ 'ਚ ਉਹ ਜਗ੍ਹਾ ਦੇਖੋ ਜਿਸ ਜਗ੍ਹਾ ਤੇ ਬਿਮਾਰੀ ਹੈ ਨਹੀਂਗੀ। ਕੋਈ ਦੋਗੀ ਲੱਭੋ। ਤੁਹਾਡਾ ਸਾਰਾ ਖੇਤ ਭਰਿਆ ਹੋਇਆ, ਕੋਈ ਮਾਸੀ ਦਾ ਖੇਤ ਹੋਊਗਾ, ਭੂਆ ਦਾ ਹੋਊਗਾ, ਚਾਚੇ ਦਾ ਹੋਊਗਾ, ਤਾਏ ਦਾ ਹੋਊਗਾ, ਦੋਸਤ ਦਾ ਹੋਏਗਾ। ਜਿਸ ਖੇਤ 'ਚ ਬਿਮਾਰੀ ਨਹੀਂ ਹੈਗੀ, ਉਸ ਖੇਤ ਦੇ ਵਿੱਚੋਂ ਜੋ ਝੋਨਾ ਪੱਕ ਜਾਵੇ ਤੇ ਆਪਦਾ bij ਹੱਥ ਜਾਂ ਦਾਤੀ ਨਾਲ ਵੱਢੋ, ਫਿਰ ਉਹਦੇ ਨਿੱਕੇ ਨਿੱਕੇ ਥੱਬੇ ਬਣਾ ਕੇ ਉਹਨੂੰ ਜਿਹੜਾ ਹੈਗਾ ਛੱਤ ਦੇ ਉੱਤੇ ਰੱਖ ਕੇ ਸੁਕਾ ਲਓ। ਜਦੋਂ ਚੰਗੇ ਤਰੀਕੇ ਨਾਲ ਸੁੱਕ ਗਿਆ ਤਾਂ ਪਹਿਲੀ ਸੱਟ ਦਾ bij ਜਿਹੜਾ ਹੈਗਾ ਉਹ ਆਪਦਾ ਇਕੱਠਾ ਕਰ ਲਓ ਤੇ ਉਹਨੂੰ ਸੁਕਾ ਕੇ ਸੇਬਿਆਂ ਵਾਲੀਆਂ ਬੋਰੀਆਂ 'ਚ ਪਾ ਕੇ ਰੱਖ ਲਓ। ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ, ਹਰ ਸਾਲ ਕਿਸਾਨ ਵੀਰਾਂ ਨਾਲ ਕੀ ਹੁੰਦਾ ਕਿ 26 ਦੀ ਜਗ੍ਹਾ ਪੂਸਾ ਤੇ ਪੂਸੇ ਦੀ ਜਗ੍ਹਾ 26 ਬੀਜਿਆ ਜਾਂਦਾ ਹੈ। ਤੁਸੀਂ 10 ਕੁ ਰੁਪਏ ਦੀ ਬੁਕਰਮ ਲੈ ਕੇ ਆਓ, ਇੱਕ ਮਾਰਕਰ ਲਿਆਓ ਪੱਕੇ ਵਾਲਾ, ਮਾਰਕਰ ਦੇ ਨਾਲ ਉੱਤੇ ਲਿਖੋ 126, 44, 110, 212, 131, 130, 129, 128। ਇੱਕ ਪਰਚੀ ਸੇਬਿਆਂ ਵਾਲੀ ਬੋਰੀ ਦੇ ਵਿੱਚ ਪਾਓ, ਇੱਕ ਬਾਹਰ ਸਿਉਂ, ਤਾਂ ਕਿ ਭੁਲੇਖਾ ਨਾ ਲੱਗੇ। ਇਸ ਤਰੀਕੇ ਦੇ ਨਾਲ ਕੱਲੇ ਹਾਈਬ੍ਰਿਡ ਝੋਨੇ ਨੂੰ ਛੱਡ ਕੇ ਲਗਭਗ ਸਾਰੇ ਝੋਨਿਆਂ ਦਾ ਆਪਾਂ ਜਿਹੜਾ ਹੈਗਾ bij ਆਪਦੇ ਘਰੇ ਬਣਾ ਸਕਦੇ ਹਾਂ। ਤੇ ਉਹ bij ਆਪਦਾ ਸੇਬਿਆਂ ਵਾਲੀਆਂ ਬੋਰੀਆਂ 'ਚ ਪਾ ਕੇ ਚੰਗੇ ਸੁੱਕਿਆ ਹੋਇਆ bij ਸੰਭਾਲ ਕੇ ਰੱਖ ਲਓ। ਸਿਆਲਾਂ ਦੇ ਵਿੱਚ ਕੋਈ ਕੀੜਾ ਨਹੀਂ ਲੱਗਦਾ। ਇਹਦੇ ਕਰਕੇ ਹੋਰ ਫਾਇਦਾ ਹੋ ਜਾਂਦਾ ਹੈ ਕਿ ਆਪਾਂ ਜਿਹੜਾ ਹੈਗਾ ਉਹਨੂੰ bij ਨੂੰ ਆਰਾਮ ਨਾਲ ਰੱਖ ਸਕਦੇ ਹਾਂ, ਕੋਈ ਦਵਾਈ ਲਾਉਣ ਦੀ ਲੋੜ ਨਹੀਂ, ਕੁਝ ਹੋਰ ਕਰਨ ਦੀ ਲੋੜ ਨਹੀਂ। ਇਸ ਚੀਜ਼ ਦਾ ਧਿਆਨ ਰੱਖਿਓ। ਜੇ ਤੁਸੀਂ ਗਲਤੀ ਕੀਤੀ, bij ਨਾ ਰੱਖਿਆ, ਕੰਬਾਈਨ 'ਚੋਂ ਰੱਖਣ ਲੱਗ ਪਏ, ਫਿਰ ਸਾਰੇ bij ਦੇ ਉੱਤੇ ਬਿਮਾਰੀ ਲੱਗ ਜਾਣੀ ਹੈ, ਤਾਂ ਉਹ ਤੁਹਾਡੇ ਲਈ ਇੱਕ ਚੈਲੰਜ ਹੋਏਗਾ, ਤੁਹਾਡੇ ਲਈ ਇੱਕ ਪ੍ਰੋਬਲਮ ਹੋਏਗੀ।